ਬਹੁਤ ਸਵਾਗਤ ਹੈ ਜੀ। ਪੂਰੀ ਕੋਸ਼ਿਸ਼ ਹੁੰਦੀ ਹੈ ਸੁਨੇਹਾ ਮੈਡਮ ਦੀ ਕਿ canada study ਵੀਜ਼ੇ ਦੀਆਂ ਤਾਜ਼ੀਆਂ updates ਤੁਹਾਡੇ ਨਾਲ ਤੁਰੰਤ ਸਾਂਝੀਆਂ ਕੀਤੀਆਂ ਜਾਣ। ਇਸੇ ਕੜੀ ਦੇ ਵਿੱਚ ਇੱਕ ਵਾਰ ਫੇਰ ਸੁਨੇਹਾ ਮੈਡਮ ਸਾਡੇ ਨਾਲ ਹਾਜ਼ਰ ਨੇ ਔਰ ਇਸ ਪ੍ਰੋਗਰਾਮ ਦੇ ਵਿੱਚ canada ਦੇ ਨਾਲ ਜੁੜੀਆਂ ਤਾਜ਼ਾ ਅਪਡੇਟ ਸਾਡੇ ਨਾਲ ਸਾਂਝੀਆਂ ਕਰਨਗੇ। ਸੁਨੇਹਾ ਮੈਮ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ ਕਰੋ ਗੱਲ ਸ਼ੁਰੂ।
ਸੋ canada study ਵੀਜ਼ੇ ਦੀਆਂ ਲਗਾਤਾਰ ਜੋ ਵੀ updates ਹੁੰਦੀਆਂ, ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ ਮੈਂ ਤੁਹਾਡੇ ਤੱਕ ਸਭ ਤੋਂ ਪਹਿਲੇ ਪ੍ਰੋਵਾਈਡ ਕਰਵਾਵਾਂ। ਸੋ ਅੱਜ ਦਾ ਟੌਪਿਕ ਬਹੁਤ ਖਾਸ ਵੀ ਹੈਗਾ ਔਰ ਇੱਕ ਗੁੱਡ ਨਿਊਜ਼ ਹੈਗੀ ਆ ਕਿ ਰਿਫਿਊਜ਼ਲ ਕੇਸਿਸ ਦੇ ਵੀ ਵੀਜ਼ਾਸ ਆਣੇ ਸਟਾਰਟ ਹੋ ਗਿਆ। ਸੋ ਅੱਜ ਤੁਸੀਂ ਦੇਖ ਸਕਦੇ ਹੋ, ਅਸੀਂ ਪੀਪੀਆਰ ਰਿਸੀਵ ਕੀਤੀ ਹੈ ਜਿਹੜੀ ਕਿ ਟਵੰਟੀ ਫਸਟ ਦੀ ਆਈ ਹੋਈ ਆ। ਹੌਲੀਡੇ ਸੀਗੀਆਂ, ਅੱਜ ਸਟਾਫ ਨੇ ਆਂਦੇ ਚੈੱਕ ਕੀਤਾ ਤਾਂ ਸਟੂਡੈਂਟ ਦਾ visa ਗ੍ਰਾਂਟ ਹੋਇਆ। ਸੋ ਹੁਣ ਤੁਹਾਨੂੰ ਸਾਰਿਆਂ ਨੂੰ ਹੋਊਗਾ, ਮੈਮ ਕੀ Profile ਸੀ, ਕਿੰਨੀਆਂ ਰਿਫਿਊਜ਼ਲ ਸੀ? ਸੋ ਇਹ ਸਟੂਡੈਂਟ ਦੀਆਂ ਦੋ ਰਿਫਿਊਜ਼ਲ ਸੀ, ਦੋ ਹਜ਼ਾਰ ਚੌਵੀ ਪਾਸ ਆਊਟ ਸੀਗਾ, ਬੀਟੈਕ ਕੀਤੀ ਹੋਈ ਸੀ, ਬਟ ਹਾਂ, Profile ਬਹੁਤ ਅੱਛੀ ਸੀਗੀ। ਅੱਠ G B P ਉਹਦੇ ਜਿਹੜੀ ਪਰਸੈਂਟੇਜ ਸੀਗੀ, ਪਲੱਸ ਉਹਦਾ ielts all over seven, not less than six point five C. Same university, same masters course ਤੇ ਆਪਾਂ ਅਪਲਾਈ ਕੀਤਾ ਔਰ ਉਹਦਾ ਅੱਜ visa ਆ ਗਿਆ। ਸੋ ਮੇਰਾ ਮੇਨ ਤੁਹਾਨੂੰ ਇਹ ਸ਼ੇਅਰ ਕਰਨ ਦਾ ਮੋਟਿਵ ਇਹ ਆ ਕਿ Profile ਅਗੇਨ ਬਹੁਤ ਮੈਟਰ ਕਰਦੀ ਆ ਕਿ ਤੁਹਾਡੀ Profile ਕੀ ਆ। ਅੱਜ ਵੀ canada ਅੱਛੇ Profile ਨੂੰ ਵੀਜ਼ਾਸ ਦੇ ਰਿਹਾ ਵਾ। ਸੋ ਨੈਗੇਟਿਵ ਹੋਣ ਦੀ ਬਿਲਕੁਲ ਜ਼ਰੂਰਤ ਨਹੀਂ ਆ। ਅਗਰ ਤੁਹਾਨੂੰ ਆਪਣਾ ਪਰਪ ਤੁਹਾਨੂੰ ਰਿਫਿਊਜ਼ਲ ਸਮਝ ਆ ਰਹੀ ਹੈ, ਕਿਉਂਕਿ ਕੁਝ ਇੱਦਾਂ ਦੇ ਵੀ ਸਟੂਡੈਂਟ ਸੀਗੇ ਜਿਨ੍ਹਾਂ ਨੇ ਫੰਡਿੰਗ ਨਹੀਂ ਦਿਖਾਈ ਜਾਂ ਸੋਰਸ ਆਫ ਇਨਕਮ ਨਹੀਂ ਦਿਖਾਇਆ ਜਾਂ ਉਹਨਾਂ ਨੇ ਡਿਪਲੋਮਾਸ ਲਿੱਤੇ ਔਰ ਉਹਨਾਂ ਦੀ ਰਿਫਿਊਜ਼ਲ ਆਈ, ਕਿਉਂਕਿ ਪਹਿਲੇ ਇਸ ਚੀਜ਼ ਨੂੰ ਫੋਲੋ ਕਰਨ ਨੂੰ time ਲੱਗਾ। ਬਟ ਹੁਣ ਅਗਰ ਆਪਾਂ ਦੇਖੀਏ ਤਾਂ ਇਹ ਵੀ ਸਟੂਡੈਂਟ ਨੇ ਫੰਡਿੰਗ ਨਹੀਂ ਦਿਖਾਈ ਸੀਗੀ, ਇਸ ਵਾਰ ਉਹਨੇ ਫੰਡਿੰਗ ਦਿਖਾਈ ਔਰ ਉਹਦਾ visa ਆ ਗਿਆ। ਸੋ ਅਗਰ ਤਾਂ ਤੁਹਾਨੂੰ ਪਤਾ ਹੈ ਕਿ ਤੁਹਾਡੀ Profile ਦੇ ਵਿੱਚ ਕਮੀ ਹੈਗੀ ਹੈ, ਤੁਸੀਂ ਉਹਨੂੰ ਪਾਲਿਸ਼ ਕਰਕੇ ਲਗਾ ਸਕਦੇ ਹੋ, ਤਾਂ ਡੈਫੀਨੇਟਲੀ ਦੁਬਾਰਾ ਲਗਾਓ। ਸੋ ਰਿਫਿਊਜ਼ਲ ਕੇਸਿਸ ਵਾਲੇ ਵੀ ਬੇਫਿਕਰ ਰਹੋ। ਮੇਰਾ ਇਹ ਨਿਊਜ਼ ਸ਼ੇਅਰ ਕਰਨ ਦਾ ਮੇਨ ਮੋਟਿਵ ਵੀ ਇਹੀ ਸੀਗਾ। ਬਹੁਤ ਸਟੂਡੈਂਟਸ ਦੀ January intake ਦੀ ਐਪਲੀਕੇਸ਼ਨਸ ਲੱਗੀਆਂ ਹੋਈਆਂ, ਉਹ ਸਾਰਿਆਂ ਲਈ ਮੇਰੀ ਤਰਫ ਤੋਂ ਬੈਸਟ ਆਫ ਲੱਕ। ਔਰ ਹੁਣ ਜਿਨ੍ਹਾਂ ਨੇ ਅਗਲੇ ਇਨਟੇਕਸ ਦੀ ਆਪਣੀ application ਲਗਾਉਣੀ ਆ, ਤਾਂ ਤੁਹਾਡਾ ਜਿਹੜਾ ਅਸੈਸਮੈਂਟ ਲੈਵਲ ਆ ਉਹ ਬਹੁਤ ਕਲੀਅਰ ਕੱਟ ਹੋਣਾ ਚਾਹੀਦਾ ਕਿ ਤੁਸੀਂ ਆਪਣੀ ਪਹਿਲੇ ਪ੍ਰੋਪਰ ਫਾਈਲ ਨੂੰ, ਆਪਣੀ Profile ਨੂੰ ਅਸੈਸਮੈਂਟ ਕਰਵਾਓ, ਫਿਰ ਡਿਸੀਜਨ ਲਓ ਕਿ ਤੁਸੀਂ ਕਿੱਥੇ ਅਪਲਾਈ ਕਰਨਾ, ਕਿਉਂਕਿ ਕੋਰਸ ਔਰ ਪ੍ਰੋਵਿੰਸ ਵੀ ਮੈਟਰ ਕਰਦਾ ਹੈ ਫਾਈਨੈਂਸ਼ੀਅਲਸ ਦੇ ਨਾਲ ਨਾਲ।
ਤੁਹਾਡੇ ਜ਼ਿਹਨ 'ਚ ਕੋਈ ਵੀ ਭਰਮ ਭੁਲੇਖਾ ਹੈ, ਟੈਲੀਫੋਨ ਕਰੋ, ਚਾਹੇ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ, ਚਾਹੇ ਆਨਲਾਈਨ ਸੰਪਰਕ ਕਰੋ, ਪਰ ਆਪਣਾ ਭੁਲੇਖਾ ਦੂਰ ਕਰੋ। ਪੂਰੀ ਕਲੈਰਿਟੀ ਲੈਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਤੋਂ ਕੋਈ ਗਲਤੀ ਨਾ ਹੋਵੇ। ਬਹੁਤ ਧੰਨਵਾਦ।